ਆ ਗਏ ਵੀ ਪਿੱਛੇ ਕਬੂਤਰਾਂ ਕੋਲ, ਨੂਰੀ ਬੰਨ੍ਹਤੀ ਬਾਹਰ। ਤੇ ਭਾਊ ਆਹ ਪਿੰਜਰੇ 'ਚ ਨਾ ਉਧਰਲੇ ਦੋ ਬੱਚੇ ਨੇ ਜਿਹੜੇ, ਪਹਿਲਾਂ ਉਹ ਪਾ ਲਾ, ਫੇਰ ਦੋ ਇੱਧਰੋਂ ਪਾਉਣੇ ਨੇ ਬਸ। ਤੈਨੂੰ ਦੱਸਦਾ ਸਿਸਟਮ ਵੀਰਾ ਬਣ ਕੇ। ਅੱਜ ਦਾ ਦਿਨ ਕਰਦੇ, ਕੱਲ੍ਹ ਨੂੰ ਖੁੱਲ੍ਹੀ ਟਾਂਗੀ ਤੇ ਬਿਠਾ ਲਾਂਗੇ। ਤੈਨੂੰ ਦੱਸਾਂ ਕਿਹੜੇ ਕਿਹੜੇ ਬੱਚੇ ਨੇ? ਆਹ ਦੇ, ਹਾਂ, ਰੰਗ ਲੱਗਿਆ, ਆਹ ਦੇ ਉੱਪਰ ਬੈਠਾ। ਇਹਨੂੰ ਫੜ ਲਾ। ਫੰਗ, ਹਾਂ, ਇੱਕ ਆ ਏ। ਲਿਆ। ਰੱਜੇ ਪਏ ਨੇ। ਫੰਗ ਨਾ ਕੱਢ ਦੀਂ। ਚੱਲ ਬਈ। ਫੜ ਲਿਆ? ਚੱਲ, ਇਹਨੂੰ ਵੀ ਕਰ ਦੇ ਬੰਦ। ਓਕੇ, ਆ ਸਾਲਾ ਕਿਵੇਂ ਟੱਪਦਾ। ਆਹ ਪਾ ਦੇ। ਦੋ ਉਧਰੋਂ ਫੜਨੇ ਨੇ ਬਸ। ਇਹ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਆ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਮੈਂ ਕਿਹਾ ਬਚੇ ਹੁਣ ਸਾਜਰੇ ਸਾਜਰੇ, ਧੁੱਪ ਬਹੁਤ ਚੰਗੀ ਐ। 3-4 ਘੰਟੇ ਧੁੱਪ ਲੱਗੇ ਨਾ, ਜੱਸਾ ਆਏ ਤੇ ਇਹਨਾਂ ਨੂੰ ਥੱਲੇ ਤਾਰਨਾ। ਤੇ ਹਲੇ ਵੱਜੇ ਆ 10:30। ਦਾਣਾ ਪਾਣੀ ਇਹਨਾਂ ਨੇ ਤਾਂ ਖਾਧਾ ਹੋਇਆ। ਤੇ ਇਹਨਾਂ ਨੂੰ ਪਾਉਣਾ, ਇਹਨਾਂ ਨੂੰ ਬਾਅਦ ਚ ਪਾ ਦੇਣਾ। ਇਹ ਹੈਗੇ ਭਾਊ ਬੱਚੇ। ਆਹ ਦੇਖ ਇੱਕ ਤਾਂ, ਆਹ ਦੇ ਪੋਟੇ ਨੂੰ ਹਰਾ ਜਿਹਾ ਰੰਗ ਲੱਗਿਆ, ਆਹ ਦੇ। ਹੈਂ? ਨਹੀਂ, ਨਹੀਂ।
ਆ ਲਿਆ ਡੱਬਾ ਜਿਹਾ।
ਹਾਂ, ਹਾਂ, ਇਹਨੂੰ ਫੜ ਪਹਿਲਾਂ। ਇੱਕ ਆਹ ਪਿਛਲਾ ਹੈ, ਜਿਹਨਾਂ ਨੂੰ ਰੰਗ ਲੱਗਿਆ ਹੋਇਆ ਪੋਟੇ ਨੂੰ। ਕੁੰਡਾ ਖੁੱਲ੍ਹਾ ਰਹਿ ਗਿਆ ਤਾਂ ਓਏ। ਹੋ ਗਿਆ ਤੇ ਆਪਾਂ। ਲਿਆ ਫੜਾ। ਇੱਕ ਉਹ ਫੜ ਲਾ। ਆਹ ਦੇ ਉੱਪਰ ਬੈਠ। ਨਾ, ਨਾ, ਉੱਪਰ ਨਹੀਂ ਬੈਠਾ, ਕਿੱਥੇ ਗਿਆ ਸਾਲਾ, ਕਿੱਥੇ ਗਿਆ ਬੱਚਾ?
ਆ ਗਿਆ।
ਹਾਂ, ਬੈਠਾ। ਆ ਬੈਠਾ। ਫੜ ਲਾ, ਫੜ ਲਾ, ਫੜ ਲਾ। ਬਹੁਤ ਤੇਜ਼ ਹੈ ਨਾ। ਇਹਨੂੰ ਵੀ ਫੜੇ ਲੈ ਡੱਬੇ ਜਿਹੇ ਨੂੰ। ਖੜ੍ਹ ਜਾ, ਮੈਂ ਇਹਨੂੰ ਬੰਦ ਕਰਦਾ। ਆਹ ਦੇਖੋ ਕਿਵੇਂ ਫੜਿਆ ਹੋਇਆ ਹੈਗਾ। ਹਾਂ, ਇਹ ਨਿਕਲ ਨਾ ਜਾਵੇ। ਉਹ ਤੇਰੀ, ਕਬੂਤਰ ਨਿਕਲ ਸਕਦੇ ਨੇ ਬਾਈ। ਚਲੋ ਮੈਂ 1 ਮਿੰਟ ਬੰਦ ਕਰਦਾ ਯਾਰ। ਲਓ ਬਈ, ਇਹਨੂੰ ਅੱਜ ਉੱਪਰ ਲਾ ਦੇਣਾ ਉੱਥੇ ਆਪਾਂ ਨੇ। ਹਾਂ, ਖੜ੍ਹ ਜਾ, ਲਿਆ ਕੱਸ ਕੇ ਦਵਾਂ। ਚੱਜ ਨਾਲ ਪਾ ਇਹਨੂੰ। ਨਹੀਂ ਪਿਆ ਨਹੀਂ ਹਲੇ। ਹੈਂ? ਖੜ੍ਹ ਜਾ 1 ਮਿੰਟ। ਹਾਂ, ਓਹੋ, ਹਾਂ। ਹੁਣ ਕੱਸ ਇਹਨੂੰ।
ਹਾਂ, ਪੈਸਾ ਆ ਰਿਹਾ।
ਚੱਲ, ਉੱਚਾ ਤਾਂ ਆਪੇ ਕਰ ਲੈਣਾ ਇਹਨੂੰ।
ਹਾਂ ਯਾਰ।
ਚੱਲ। ਲਾਗੇ ਦਾਣੇ ਚੁਗਣ। ਪਾਣੀ ਪੂਣੀ ਵੀ ਪਾ ਦੇਣਾ ਹੁਣ ਇਹਨਾਂ ਨੂੰ ਆਪਾਂ ਨੇ। ਓਏ, ਮੈਂ ਫੜਾ ਦਿੰਦਾ, ਰੁਕ ਜਾ, ਰੁਕ ਜਾ, ਮੈਂ ਫੜਾਉਣਾ। ਓ ਨਹੀਂ, ਲਿਆ, ਆ ਫੜਾ ਦੇ ਮੈਨੂੰ। ਛੱਡ ਦੇ। ਓ ਦੇਖੀਂ। ਛੱਡ ਦੇ, ਛੱਡ ਦੇ, ਛੱਡ ਦੇ। ਲਓ ਵੀ ਮਿੱਤਰੋ, ਉਹ ਲਾਤਾ ਅੱਜ ਉੱਪਰ। ਇੱਕ ਦਿਨ ਅੱਜ ਬੈਠਣਗੇ, ਕੱਲ੍ਹ ਨੂੰ ਟਾਂਗੀ ਤੇ ਬਸ। 2 ਦਿਨ ਤੱਕ ਉਡਾਵਾਂਗੇ ਇਹਨਾਂ ਨੂੰ। ਅੱਕਰਾ ਜਿਹਾ ਚੜ੍ਹਦਾ ਬਾਬੂ ਇਹ, ਅੱਕਰਾ ਜਿਹਾ ਉੱਪਰ ਨੂੰ।
ਚੱਕ, ਚੱਕ ਦੇ, ਉੱਪਰ ਦਾ ਚੱਕ, ਢਿੱਲਾ ਕਰਕੇ ਚੱਕ। ਹਾਂ, ਘੁਮਾ ਕੇ ਜੇ ਚੱਕ ਹੁੰਦਾ। ਚਲੋ ਮੈਂ ਇਹਨਾਂ ਨੂੰ ਪਾਣੀ ਪੂਣੀ ਜਿਹਾ ਪਾ ਦਾਂ। ਲਓ ਵੀ ਮਿੱਤਰੋ, ਇੱਧਰ ਕਬੂਤਰਾਂ ਦਾ ਦਾਣੇ ਪਾਣੀ ਦਾ ਨਿਬੇੜਤਾ ਆਪਾਂ ਕੰਮ, ਇਹਨਾਂ ਦਾ ਓਕੇ ਆ। ਉਧਰਲਿਆਂ ਨੂੰ ਪਾਣੀ ਪਾ ਦਈਏ ਥੋੜ੍ਹਾ ਜਿਹਾ। ਇਹਨਾਂ ਨੂੰ ਵੀ ਬਾਈ ਦਾਣਾ ਪਾਣੀ ਪਾਤਾ ਤੇ ਪਾਣੀ ਪੂਣੀ ਐਨ ਤਾਜ਼ਾ ਪਾਤਾ। ਉਹ ਕਬੂਤਰ ਥੋੜ੍ਹਾ ਜਿਹਾ ਸੁਸਤ ਆ, ਬਾਕੀ ਤਾਂ ਹੋ ਗਏ ਕਾਇਮ, ਉਹਨੂੰ ਨਹੀਂ ਕੋਈ ਦਵਾਈ ਬੂਟੀ ਲੱਗ ਰਹੀ। ਤੇ ਚਲੋ ਇਹਨਾਂ ਦਾ ਵੀ ਓਕੇ ਆ ਕੰਮ, ਉਹਨਾਂ ਦਾ ਵੀ। ਉੱਪਰ ਵਾਲਿਆਂ ਨੂੰ ਫੇਰ ਦੇਖਾਂਗੇ। ਨੂਰੀ ਖੜ੍ਹੀ ਐ, ਲੈ ਨੂਰੀ ਤੇ ਨਿਗਾਹ ਮਾਰ ਲਓ। ਹਾਂ ਵੀ ਨੂਰੀ, ਮੱਖੀਆਂ ਲੱਗਦੀਆਂ? ਕੋਈ ਨਹੀਂ, ਕੋਈ ਨਹੀਂ, ਧੁੱਪ ਦਾ ਨਜ਼ਾਰੇ ਲੈ। ਮੱਖੀਆਂ ਦੇਖੋ ਨੂਰੀ ਨੂੰ ਕਿਵੇਂ ਚਿੰਬੜੀਆਂ ਨੇ। ਕੋਈ ਨਾ, ਧੁੱਪ 'ਚ ਖੜ੍ਹੀ ਰਹਿ ਹੁਣ। ਤੇ ਚਲੋ ਮਿੱਤਰੋ, ਨਿਬੜ ਗਿਆ ਆਪਣਾ ਉਰੇ ਵਾਲਾ ਕੰਮ। ਅੱਜ ਨਵੀਂ ਟਾਂਗੀ ਵੀ ਲਾ ਦਾਂਗੇ ਤੇ ਉੱਪਰਲੇ ਕਬੂਤਰਾਂ ਨੂੰ ਫੇਰ ਦੇਖਦੇ ਆਂ, ਉਡਾਈ ਉਡੂਈ ਕਰਾਉਣੀ ਹੋਈ ਜੇ ਕਿਸੇ ਦੀ। ਅੱਜ ਪੰਜ ਬੱਚੇ ਪਾਏ ਆ, ਉੱਪਰਲੇ ਵੀ ਦੋ ਚੱਕ ਲਿਆਂਦੇ। ਤੇ ਲਓ ਵੀ ਤਾਰ ਲਏ ਬੱਚੇ। ਆਹ ਕੱਢ, ਆਹ ਤਾਂ ਕੱਢ। ਨੂਰੀ ਨੂੰ ਵੀ ਛਾਂ ਆ ਗਈ, ਇਹਨੂੰ ਵੀ ਅੰਦਰ ਕਰ ਦੀਂ ਹੁਣ। ਮੈਂ ਤਾਂ ਬਾਈ ਲੇਟ ਹੋ ਗਿਆ, ਮੈਂ ਇਹੋ ਜਿਹਾ ਸੁੱਤਾ ਨਾ, ਮੁੜ ਕੇ ਉੱਠਣ ਦਾ ਜੀਓ ਨਹੀਂ ਕਰਿਆ। ਤੇ ਤਾਰ ਲਏ ਬੱਚੇ, ਹੁਣ ਚਾਹੇ ਇੱਧਰ ਹੀ ਛੱਡ ਦੇ ਸਾਰੇ, ਫਿਰੀ ਜਾਣਗੇ, ਦਾਣੇ ਦੂਣੇ ਖਾ ਲੈਣਗੇ, ਪਾਣੀ ਪੀ ਲੈਣਗੇ। ਖੋਲ੍ਹ ਦੇ ਇੱਥੇ ਨੂੰ। ਚਲੋ ਵੀ ਚਲੋ। ਹਾਂ, ਵੈਰੀ ਗੁੱਡ। ਉਹ ਤੇਰੀ, ਉਹ ਬਾਹਰ ਆ ਗਿਆ, ਬਾਹਰ ਆ ਗਿਆ। ਲਾ ਦੇ। ਲਓ ਵੀ, ਦਾਣਾ ਪਾਣੀ ਚੁੱਕ ਲੈਣਗੇ ਹੁਣ ਇਹ।
ਪਹੁੰਚ ਗਏ ਹੁਣ ਆਪਾਂ ਕੋਠੇ ਦੇ ਉੱਪਰਲੇ ਕਬੂਤਰਾਂ ਨੂੰ ਦਾਣੇ ਪਾਉਣ। ਤੇ ਆਹ ਤੁਹਾਨੂੰ ਕਬੂਤਰ ਦਿਖਾਉਣਾ ਕਿਸੇ ਦਾ ਆਇਆ ਬੈਠਾ ਉਰੇ। ਆਹ ਦੇਖੋ। ਪਤਾ ਨਹੀਂ ਕਿਹਦਾ। ਚਲੋ ਕੋਈ ਨਹੀਂ, ਬੈਠਾ ਰਹਿਣ ਦੋ, ਆਪਾਂ ਆਪਣੇ ਨੂੰ ਦਾਣੇ ਦੂਣੇ ਪਾ ਦਈਏ। ਆਹ ਦੇਖੋ। ਇਹ ਆਪਣੇ ਦੇਖ ਲਈ ਵੀ ਸੈੱਟ ਨੇ। ਕਬੂਤਰ ਤਾਂ ਠੀਕ ਨੇ ਸਾਰੇ। ਦੋ ਆਂਡੇ ਆਹ ਧਰ ਲਏ, ਦੋ ਉਹ ਧਰ ਲਏ। ਕੋਈ ਨੀ, ਚਲੋ ਭੰਨ ਦਾਂਗੇ ਆਂਡੇ ਵੀ। ਤੇ ਦੋ ਆਹ ਧਰ ਲਏ, ਦੋ ਉਹ ਧਰ ਲਏ। ਕੋਈ ਨੀ, ਕਬੂਤਰ ਸਾਰੇ ਸੈੱਟ ਨੇ, ਇਹਨਾਂ ਨੂੰ ਦਾਣੇ ਪਾ ਦਈਏ। ਤੇ ਤੁਹਾਨੂੰ ਕਬੂਤਰ ਦਿਖਾਉਣਾ, ਕਬੂਤਰ ਮਰਿਆ ਪਿਆ, ਉਹ ਦਿਖਾਉਣਾ ਤੁਹਾਨੂੰ। ਆਹ ਕਬੂਤਰਾਂ ਨੂੰ ਪਾ ਦੇ ਦਾਣੇ ਤੇ ਪਾਣੀ ਪਾਤਾ, ਉਹ ਦੇਖੋ ਲੱਗਿਆ ਹੋਇਆ ਪੀਣ। ਤੁਹਾਨੂੰ ਉਹ ਕਬੂਤਰ ਦਿਖਾਉਣਾ ਮੈਂ ਜਿਹੜਾ ਮਰਿਆ ਪਿਆ।
ਥੱਲੇ ਲਈ ਮੈਂ ਚੱਲਦੇ ਆ। ਉਹ ਦੇਖੋ ਪਿਆ ਮੇਜ਼ ਤੇ। ਇਹ ਪਤਾ ਨਹੀਂ ਕਿਹਦਾ ਪਿਆ। ਉਹ ਕਬੂਤਰ ਹੁਣ ਥੱਲੇ ਆ ਕੇ ਬਹਿ ਗਿਆ। ਚਲੋ ਕੋਈ ਨਹੀਂ, ਇਹਨਾਂ ਨੂੰ ਖਾਣ ਦਿਓ ਦਾਣਾ ਪਾਣੀ, ਆਪਾਂ ਚੱਲਦੇ ਹਾਂ ਥੱਲੇ।
ਲਓ ਮਿੱਤਰ, ਹੁਣ ਆ ਗਏ ਪਿੱਛੇ ਕਬੂਤਰਾਂ ਕੋਲ। ਤੇ ਜੱਸੇ ਖੁੱਲ੍ਹੀ ਟਾਂਗੀ ਤੇ ਬਿਠਾ ਕੇ ਦੇਖ ਲੈ 5 ਕੁ ਮਿੰਟ ਹਨਾ, ਚਾਹੇ ਜਾਲ ਦੇ ਅੰਦਰੇ ਬਿਠਾ ਲਈਂ, ਮੈਂ ਕਹਿੰਦਾ ਇੱਥੇ ਹੀ ਜਾਲ ਦੇ ਅੰਦਰੇ। ਤੇ ਛੋਟੇ ਬੱਚੇ ਦਿਖਾ ਦੇਵਾਂ ਮੈਂ ਕੀ ਕੰਡੀਸ਼ਨ ਹੈ ਉਹਨਾਂ ਦੀ। ਆਹ ਸਾਲਾ ਹੋਊ ਲੋਟ ਕਾ ਨਹੀਂ। ਨਾਲੇ ਇਹਨਾਂ ਨੂੰ ਦਵਾਈ ਦੇ ਦਈਏ ਯਾਰ, ਲਿਵ 52 ਲਿਆਂਦੀ ਹੈ ਜਿਹੜੀ। ਖੜ ਜਾ ਬੱਚਾ। ਜੱਸੇ ਵੀਰੇ, ਬੱਚਾ ਵੀ ਮਰਿਆ ਪਿਆ। ਇੱਕ ਮਿੰਟ, ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਟੋਕਰੀ 'ਚ ਮਰਿਆ ਪਿਆ ਬੱਚਾ। ਇਹਨੂੰ ਵੀ ਦੱਬ ਕੇ ਆਉਣਾ ਪੈਣਾ। ਤੂੰ ਉਹ ਕਬੂਤਰੀ ਫੜ ਯਾਰ, ਉਹਨੂੰ ਲਿਵ 52 ਦਈਏ। ਤੇ ਬਾਕੀ ਸਾਰੇ ਸੈੱਟ ਨੇ ਹਨਾ, ਬਾਕੀ ਤਾਂ ਓਕੇ ਰਿਪੋਰਟਾਂ ਨੇ। ਬੱਚੇ ਚੈੱਕ ਕਰ ਲਓ, ਖੜ ਜਾਓ ਇੱਕ ਮਿੰਟ। ਬੱਚਿਆਂ ਦੇ ਮਾਰਦਾ ਮੈਂ ਨਿਗਾਹ। ਉਹ ਤੂੰ ਨਾ ਬੈਠ ਓਏ ਇੱਥੇ। ਹਾਂ, ਬੱਚੇ ਸੈੱਟ ਨੇ, ਓਕੇ ਰਿਪੋਰਟਾਂ ਨੇ। ਇੱਧਰਲਾ, ਹਾਂ ਭਾਈ, ਆਹ ਤਾਂ ਬਹੁਤ ਧਿਆਨ ਰੱਖਦੀ ਹੈ ਬੱਚੇ ਦਾ। ਬਸ ਬਸ, ਬੈਠੀ ਰਹਿ, ਬੈਠੀ ਰਹਿ, ਬੈਠੀ ਰਹਿ, ਬੈਠੀ ਰਹਿ, ਬੈਠੀ ਰਹਿ। ਓਕੇ ਰਿਪੋਰਟਾਂ ਬਈ। ਆ ਬੱਚੇ ਦਾ ਦੇਖੋ ਯਾਰ, ਬੜਾ ਮਰਿਆ ਯਾਰ ਇਹ। ਹਾਂ, ਤਾਂ ਹੀ ਨਹੀਂ ਅੱਜ ਨਿਕਲਿਆ। ਚਲੋ ਕੋਈ ਨਹੀਂ, ਇਹਨੂੰ ਦੱਬਦੇ ਆਂ। ਆਹ ਦੇਖੋ, ਆ ਵੀ ਚਾਰ ਬਾਜ਼ੀਆਂ ਜੇਤੂ ਵੀ ਮਰੂ ਵਿਚਾਰਾ। ਕੁਛ ਸਮਝ ਨਹੀਂ, ਇੰਨੀਆਂ ਦਵਾਈਆਂ ਇਹਨਾਂ ਨੂੰ, ਇੰਨੀਆਂ। ਜੱਸੇ, ਆਪਾਂ ਦਿੱਤੀਆਂ ਕਦੇ ਇੰਨੀਆਂ ਕਿਸੇ ਨੂੰ? ਦੇਖ ਲਾ। ਕਬੂਤਰੀ ਫੜ, ਇਹਨੂੰ ਵੀ ਫੜ। ਨਾਲੇ ਪਾ ਲਈ ਬਈ ਆਪਾਂ ਲਿਵ 52, ਪਾਵਰ ਜੈਲ, ਟੈਰਾਮਾਈਸਿਨ, ਇਹ ਤਿੰਨੇ ਚੀਜ਼ਾਂ ਦਿੰਨੇ ਇਹਨਾਂ ਨੂੰ। ਦੋ ਦੋ ਬੂੰਦਾਂ ਇਹਨਾਂ ਦੀਆਂ ਤੇ ਥੋੜ੍ਹੀ ਜਿਹੀ ਆਹ ਦੇ ਦਿੰਨੇ ਆ, ਠੀਕ ਹੈ। ਕਬੂਤਰ ਫੜ ਲਿਆ ਜੱਸਾ ਦੋਨੇ, ਇਹਨਾਂ ਨੂੰ ਦਿੰਨੇ ਆ। ਆਹ ਤਾਂ ਸੈੱਟ ਆ ਹੁਣ ਨਾ, ਕਰਦੇ ਆ ਇਲਾਜ ਇਹਨਾਂ ਦਾ। ਲਓ ਬਾਈ, ਦਵਾਈ ਦਵੂਈ ਦੇ ਕੇ ਛੱਡ ਤੇ ਕਬੂਤਰ ਅੰਦਰ। ਆਹ ਕਿਹੜਾ ਉੜ ਕੇ ਬੈਠੇ ਓਏ? ਅੱਛਾ, ਤੇ ਥੋੜ੍ਹਾ ਥੋੜ੍ਹਾ ਜਿਹਾ ਮਾਰ ਦੇ ਬਸ, ਇੰਨਾ ਨਹੀਂ ਮਾਰਨਾ। ਉਹ ਉਧਰ ਜਿੱਥੇ ਉਹ ਕੱਚਾ ਜਿਹਾ, ਉੱਥੇ ਹੀ ਮਾਰ ਦੇ। ਉੱਥੇ ਮਿੱਟੀ ਦੀ ਇੱਕ ਕਹੀ ਜਿਹੀ ਸਿੱਟ ਦਿੰਨੇ, ਮਿੱਟੀ ਮੁੱਟੀ ਖਾ ਲੈਣਗੇ। ਅੰਦਰ ਵੀਰੇ, ਅੰਦਰ। ਕਿੱਥੇ ਸੁੱਤਾ ਪਿਆ ਐਂ? ਕੱਚਾ ਜਿਹਾ ਉਹਦੇ ਮਿੱਟੀ ਜਿਹੀ ਹੈ ਜਿਹੜੀ, ਜਿੱਥੇ ਮਹਾਂ ਖਾਂਦੇ ਨੇ ਉਹ।
ਚੱਲ, ਟਰੇਆਂ 'ਚ ਪਾ ਦੇ ਦਾਣੇ। ਫੌੜਾ ਕਿੱਥੇ ਆ ਸਾਲਾ? ਫੌੜਾ ਲੱਭਦਾ ਮੈਂ। ਤੇ ਮਿੱਟੀ ਥੋੜ੍ਹੀ ਸਿੱਟੀਏ, ਮੈਨੂੰ ਦੱਸਿਆ ਤਾਂ ਕਿਸੇ ਨੇ, ਕਹਿੰਦੇ ਥੋੜ੍ਹੀ ਜਿਹੀ ਮਿੱਟੀ ਸਿੱਟ ਦੋ, ਮਿੱਟੀ ਮੁੱਟੀ ਖਾ ਕੇ ਕਾਇਮ ਜਿਹੇ ਹੋ ਜਾਣਗੇ, ਕਿਉਂਕਿ ਜਿਹੜਾ ਆਪਾਂ ਚਾਪ ਕਬੂਤਰ ਦਿੱਤਾ ਹੈ, ਉੱਥੇ ਕੱਚਾ ਹੈ ਵਿਹੜਾ, ਮਿੱਟੀ ਮੁੱਟੀ ਖਾ ਕੇ ਹੋ ਗਿਆ ਸੈੱਟ ਉਹ ਬਿਲਕੁਲ। ਉਹਦੀ ਵੀ ਸੇਮ ਕੰਡੀਸ਼ਨ ਤੀ। ਚੱਲ ਪਾ ਜੱਸੇ ਦਾਣੇ। ਲਓ ਵੀ ਮਿੱਤਰੋ, ਵਿੱਚੇ ਚਾਹ ਪਾਣੀ, ਵਿੱਚੇ ਕੁੱਤੇ ਖਾਣੀ। ਤੇ ਕੁੱਤੇ ਖਾਣੀ ਤਾਂ ਨਹੀਂ ਆ ਨਿਕਲਿਆ ਬਾਹਰ ਸਾਰੀ ਚੋਬਰ। ਇੱਕ ਵਾਰੀ ਮੈਂ ਕਹਿੰਦਾ ਕਮੈਂਟ ਵੀ ਬੋਲੇ ਜਾਣ ਜੱਸੇ। ਆਹ ਕਿਹੜੀ ਆ ਰਹੀ ਹੈ, ਉਹੀ ਹੈ? ਅੱਛਾ, ਇਹ ਤਾਂ ਗੁਲਾਬੀ ਹੈ। ਗੁਲਾਬੀ ਕਬੂਤਰੀ ਕਿੰਨੀ ਨਿੱਖਰ ਗਈ, ਦੇਖ ਲਓ। ਆਹ ਦੇਖੋ, ਜਿਹੜੀ ਸਾਰੀ ਗੁਲਾਬੀ ਕਰੀ ਤੇ ਪਾ ਕੁੰਡੀ ਕੋਲ ਬੈਠੀ ਹੈ, ਦੇਖੋ। ਚੀਜ਼ ਹੈ ਇਹ ਵੀ, ਆਏਂ ਨਹੀਂ ਪਤਾ ਕਿਹੜੀ ਚੀਜ਼ ਹੈ। ਕਮੈਂਟ ਬੋਲਦੀ ਹੈ ਬਾਈ। ਜਸਵੀਰ ਸਿੰਘ ਬਾਈ, ਔਰ ਜੋ ਵਧੀਆ ਵਧੀਆ ਵੀਰੇ, ਤੁਸੀਂ ਦੱਸੋ। ਵਾਹਿਦ Pigeon Club, nice vlog, thank you ਵੀਰੇ। ਜੈਦੀਪ ਸੰਧੂ, thank you ਵੀਰੇ। ਪ੍ਰਵੀਨ ਸਿੰਘ, ਪ੍ਰਵੀਨ ਸਿੰਘ, ਗੁਰਪ੍ਰੀਤ ਘਾਰੂ, ਹਾਏ, ਕੀ ਹਾਲ ਹੈ ਵੀਰੇ? ਜਗਤਾਰ ਸਿੰਘ ਗੁੱਡ ਬਾਈ, thank you ਵੀਰੇ। ਗੁਰਪ੍ਰੀਤ ਘਾਰੂ, ਸਤਵਿੰਦਰ ਸਿੰਘ, ਪ੍ਰਵੀਨ ਸਿੰਘ, ਸੁਰਤਾਨਾ, ਗੁਰਮੀਤ ਸਿੰਘ ਬਾਈ, ਹਮਕੋ ਵੀ ਜੀ ਜਲਦੀ ਹੀ ਕਬੂਤਰ। ਹਾਂ ਹਾਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ। ਸੋਹਣ ਬਰਡ ਪਿੱਟ ਹਾਊਸ, 20K ਦੇ ਕਬੂਤਰ ਦਾ ਗਿਵਅਵੇ ਕਰੋ ਵੀਰੇ। ਕਰਾਂਗੇ, ਮਾੜਾ ਜਿਹਾ ਨਾ ਬਲੌਗ ਕੰਟੀਨਿਊ ਜੀ ਆਉਣ ਲੱਗ ਜਾਣ, ਕਰਾਂਗੇ ਜ਼ਰੂਰ। ਗੁਰਪ੍ਰੀਤ ਗਾਰੂ, ਹੈਲੋ ਬ੍ਰਦਰ, ਹੈਲੋ, ਕੀ ਹਾਲ ਹੈ ਵੀਰੇ? ਬਸੰਤ ਸਿੰਘ ਬਾਈ, ਇੱਕ ਜੋੜਾ ਕਬੂਤਰਾਂ ਦਾ ਦੇ ਦਿਓ। ਵੀਰੇ ਹਾਲੇ ਨਹੀਂ, ਵਿਹਲੇ ਹੋ ਜਾਣ ਦਿਓ। ਜਗਤਾਰ ਸਿੰਘ, ਹੈਲੋ ਜੀ, ਕੀ ਹਾਲ ਹੈ ਵੀਰੇ? ਚਾਪ ਕਬੂਤਰ ਦੇ ਬੱਚੇ ਦਿਖਾਓ ਚੰਗੀ ਤਰ੍ਹਾਂ ਵੀਰੇ। ਹਾਂ, ਚਾਪ ਕਬੂਤਰ ਦੇ ਮੈਂ ਦਿਖਾ ਦੂੰਗਾ ਤੁਹਾਨੂੰ। ਧਾਲੀਵਾਲ ਬਲੌਗਰ, ਨਾਈਸ ਵੀਰ ਜੀ, thank you ਵੀਰੇ। ਪ੍ਰਵੀਨ ਸਿੰਘ, ਵਾਹਿਦ ਪੀਜਨ ਕਲੱਬ, ਜਗਤਾਰ ਸਿੰਘ, ਜੈਦੀਪ ਸੰਧੂ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਬਲੌਗ ਦੀ ਐਂਡਿੰਗ ਕਰ ਦਿੰਦੇ ਆ। ਉਹ ਦੇਖ ਲਓ, ਮਿੱਟੀ ਲਾਗੇ ਚੁੱਕਣ ਹੈ, ਲਾਗੇ ਨਾ ਚੁੱਕਣ ਬਸ। ਜੇ ਜਿਹੜੇ ਕਬੂਤਰ ਨੂੰ ਆਪਾਂ ਦਵਾਈ ਦਿੱਤੀ ਹੈ, ਜੇ ਮਿੱਟੀ ਚੁੱਕ ਲਈ ਉਹਨਾਂ ਨੇ, ਐਨ ਕਾਇਮ ਹੋ ਜਾਣਗੇ। ਚਲੋ, ਮਿਲਦੇ ਹਾਂ ਅਗਲੇ ਬਲੌਗ 'ਚ। ਧੰਨਵਾਦ ਸਾਰੇ ਵੀਰਾਂ ਦਾ ਇੰਨੇ ਕਮੈਂਟ ਕਰਨ ਲਈ, ਤੇ ਮੇਰਾ ਵੀਰ ਸ਼ੇਅਰ ਵੀ ਕਰ ਦਿਆ ਕਰੋ। ਮਿਲਦੇ ਹਾਂ ਅਗਲੇ ਬਲੌਗ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।